ਇੱਕ ਸਵਾਲ ਜੋ ਕਿ 3 ਦਹਾਕਿਆਂ ਤੋਂ ਪੰਜਾਬ ਦੀ ਰਾਜਨੀਤੀ ਅਤੇ ਨਾਲ ਹੀ ਨਿਆਂ ਪ੍ਰਣਾਲੀ ਦੇ ਆਲੇ-ਦੁਆਲੇ ਘੁੰਮ ਰਿਹਾ ਹੈ। ਇੱਕ ਸਵਾਲ ਜੋ ਹਰ ਵਾਰ ਸੁਣਵਾਈ ਦੇ ਦੌਰਾਨ ਗੂੰਜਦਾ ਹੈ, ਬੇਅੰਤ ਸਿੰਘ ਰਾਜੋਆਣਾ ਨੂੰ ਅਜੇ ਤੱਕ ਫਾਂਸੀ ਕਿਉਂ ਨਹੀਂ ਦਿੱਤੀ ਗਈ ਹੈ? ਦੋਸਤੋ, ਅੱਜ ਸੁਪਰੀਮ ਕੋਰਟ ਦੇ ਵਿੱਚ ਇਹ ਸਵਾਲ ਗੂੰਜਿਆ। ਕੋਰਟ ਨੇ ਕੇਂਦਰ ਸਰਕਾਰ ਨੂੰ ਸਿੱਧਾ ਹੀ ਪੁੱਛ ਲਿਆ ਹੈ ਕਿ ਆਖਿਰਕਾਰ ਰਾਜੋਆਣਾ ਦੀ ਰਹਿਮ ਦੀ ਅਰਜ਼ੀ ਤੇ ਜੋ ਫੈਸਲਾ ਕਰਨਾ ਹੈ, ਉਸ ਦੇ ਵਿੱਚ ਇੰਨੀ ਦੇਰੀ ਕਿਉਂ ਹੋ ਰਹੀ ਹੈ? ਤੁਹਾਨੂੰ ਦੱਸ ਦਈਏ ਕਿ ਬੇਅੰਤ ਸਿੰਘ ਰਾਜੋਆਣਾ ਉਹ ਨਾਮ ਹੈ ਜਿਸ ਨੂੰ ਪੰਜਾਬ ਦੇ ਤਤਕਾਲੀ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਮਾਮਲੇ ਦੇ ਵਿੱਚ ਮੌਤ ਦੀ ਸਜ਼ਾ ਸੁਣਾਈ ਗਈ ਸੀ। 3 ਦਹਾਕੇ ਬੀਤ ਗਏ ਨੇ, ਅਨੇਕਾਂ ਸੁਣਵਾਈਆਂ ਹੋਈਆਂ ਨੇ, ਕਈ ਵਾਰੀ ਰਾਸ਼ਟਰਪਤੀ ਦੇ ਕੋਲ ਰਹਿਮ ਦੀ ਅਪੀਲ ਵੀ ਗਈ, ਪਰ ਫਾਂਸੀ ਤੇ ਅਜੇ ਤੱਕ ਕੋਈ ਵੀ ਫੈਸਲਾ ਨਹੀਂ ਹੋ ਸਕਿਆ ਹੈ। ਜਿਸ ਨੂੰ ਲੈ ਕੇ ਅੱਜ ਜਸਟਿਸ ਵਿਕਰਮ ਨਾਥ, ਜਸਟਿਸ ਸੰਦੀਪ ਮਹਿਤਾ ਤੇ ਨਾਲ ਹੀ ਜਸਟਿਸ ਐਨ.ਵੀ. ਅੰਜਾਰੀਆ ਦੀ ਬੈਂਚ ਨੇ ਕੇਂਦਰ ਸਰਕਾਰ ਨੂੰ ਕਿਹਾ ਹੈ ਕਿ ਹੁਣ ਟਾਲ ਮਟੋਲ ਨਹੀਂ ਹੋਏਗਾ। ਅਗਲੀ ਸੁਣਵਾਈ ਤੇ ਤੁਸੀਂ ਸਾਨੂੰ ਸਪਸ਼ਟ ਜਵਾਬ ਦਿਓ ਕਿ ਬੇਅੰਤ ਸਿੰਘ ਰਾਜੋਆਣਾ ਦੇ ਬਾਰੇ ਤੁਸੀਂ ਕੀ ਸੋਚਿਆ ਹੈ। ਇਸ ਨੂੰ ਲੈ ਕੇ ਉਹਨਾਂ ਦੇ ਵਕੀਲ ਸੀਨੀਅਰ ਐਡਵੋਕੇਟ ਮੁਕੁਲ ਰੋਹਤਗੀ ਨੇ ਕੋਰਟ ਦੇ ਵਿੱਚ ਦਲੀਲ ਦਿੱਤੀ ਹੈ ਕਿ ਇਸੇ ਮਾਮਲੇ ਦੇ ਵਿੱਚ ਸ਼ਾਮਿਲ ਹੋਏ ਹੋਰ ਦੋਸ਼ੀਆਂ ਦੀ ਸਜ਼ਾ ਬਦਲ ਦਿੱਤੀ ਗਈ ਹੈ, ਉਹ ਬਾਹਰ ਵੀ ਆ ਚੁੱਕੇ ਹਨ, ਪਰ ਰਾਜੋਆਣਾ ਦੀ ਫਾਈਲ ਅਜੇ ਵੀ ਕਾਗਜ਼ਾਂ ਦੇ ਢੇਰ ਦੇ ਵਿੱਚ ਹੀ ਦੱਬੀ ਹੋਈ ਹੈ। ਰੋਹਤਗੀ ਨੇ ਭੁੱਲਰ ਦਾ ਵੀ ਜ਼ਿਕਰ ਕੀਤਾ। ਦਵਿੰਦਰ ਭੁੱਲਰ, ਜਿਸ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਸੀ, ਉਸ ਦੀ ਸਜ਼ਾ ਨੂੰ ਸੁਪਰੀਮ ਕੋਰਟ ਨੇ ਉਮਰ ਕੈਦ ਦੇ ਵਿੱਚ ਬਦਲ ਦਿੱਤਾ ਅਤੇ ਅੱਜ ਉਹ ਆਜ਼ਾਦ ਹੈ। ਫਿਰ ਰਾਜੋਆਣਾ ਦੇ ਨਾਲ ਵੱਖਰਾ ਵਤੀਰਾ ਕਿਉਂ ਹੋ ਰਿਹਾ ਹੈ? ਕੋਰਟ ਨੇ ਵੀ ਸਵਾਲ ਖੜੇ ਕੀਤੇ ਹਨ ਕਿ ਮੌਤ ਦੀ ਸਜ਼ਾ ਦਾ ਮਤਲਬ ਸਿਰਫ ਕਾਗਜ਼ਾਂ ਤੇ ਹੀ ਰਹਿ ਗਿਆ ਹੈ? ਜੇ ਇੱਕੋ ਕੇਸ ਦੇ ਦੋਸ਼ੀਆਂ ਲਈ ਅਲੱਗ-ਅਲੱਗ ਮਾਪਦੰਡ ਹਨ ਤਾਂ ਨਿਆਂ ਦਾ ਅਰਥ ਹੀ ਕੀ ਰਹਿ ਜਾਏਗਾ? ਰਾਜੋਆਣਾ ਦਾ ਕੇਸ ਪੰਜਾਬ ਦੇ ਇਤਿਹਾਸ ਨਾਲ ਜੁੜਿਆ ਉਹ ਪੰਨਾ ਹੈ ਜਿਸ ਤੇ ਹਰ ਵਾਰ ਸੁਣਵਾਈ ਦੇ ਨਾਲ ਨਵਾਂ ਸਿਆਸੀ ਤੂਫਾਨ ਖੜਾ ਹੋ ਜਾਂਦਾ ਹੈ। ਸਾਲ 1995 ਵਿੱਚ ਤਤਕਾਲ ਮੁੱਖ ਮੰਤਰੀ ਬੇਅੰਤ ਸਿੰਘ, ਜਿਨ੍ਹਾਂ ਨੂੰ ਕਿ ਬੰਬ ਧਮਾਕੇ ਨਾਲ ਉਡਾ ਦਿੱਤਾ ਗਿਆ ਸੀ, ਇਸ ਕਤਲ ਦੇ ਮਾਮਲੇ ਦੇ ਵਿੱਚ ਰਾਜੋਆਣਾ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਕਈ ਸਰਕਾਰਾਂ ਬਦਲੀਆਂ, ਕਈ ਵਕੀਲ ਵੀ ਬਦਲੇ, ਕਈ ਕਮੇਟੀਆਂ ਵੀ ਬੈਠੀਆਂ, ਪਰ ਫਾਂਸੀ ਦੇ ਫੈਸਲੇ ਅਜੇ ਵੀ ਸਵਾਲੀਆ ਨਿਸ਼ਾਨਾਂ ਦੇ ਅੰਦਰ ਹੀ ਲਟਕ ਰਹੇ ਹਨ। ਜਿਸ ਨੂੰ ਲੈ ਕੇ ਅੱਜ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਹੈ ਕਿ ਇਹ ਕੇਸ ਹੁਣ ਲਟਕਾਇਆ ਨਹੀਂ ਜਾਏਗਾ। ਅਗਲੀ ਸੁਣਵਾਈ ਤੇ ਜਵਾਬ ਲਿਆ ਜਾਏ ਕਿ ਰਹਿਮ ਦੀ ਅਰਜ਼ੀ ਦਾ ਅੰਤਿਮ ਫੈਸਲਾ ਕਿਉਂ ਨਹੀਂ ਕੀਤਾ ਗਿਆ ਹੈ। ਇਹ ਕੇਸ ਸਿਰਫ ਇੱਕ ਫਰਜ਼ੀ ਸਜ਼ਾ ਦਾ ਨਹੀਂ, ਸਗੋਂ ਪੂਰੀ ਨਿਆਂ ਪ੍ਰਣਾਲੀ ਦੀ ਭਰੋਸੇਮੰਦਗੀ ਦਾ ਸਵਾਲ ਵੀ ਬਣ ਗਿਆ ਹੈ ਕਿ ਬੇਅੰਤ ਸਿੰਘ ਰਾਜੋਆਣਾ ਨੂੰ ਫਾਂਸੀ ਹੋਏਗੀ ਜਾਂ ਉਸ ਦੀ ਸਜ਼ਾ ਬਦਲ ਕੇ ਉਹ 30 ਸਾਲਾਂ ਦੀ ਸਜ਼ਾ ਕੱਟਣ ਤੋਂ ਬਾਅਦ ਰਿਹਾ ਹੋ ਜਾਏਗਾ।
ਪੰਜਾਬ ਹੀ ਨਹੀਂ, ਸਾਰਾ ਦੇਸ਼ ਇਸ ਸਵਾਲ ਦਾ ਜਵਾਬ ਜਾਣਨਾ ਚਾਹੁੰਦਾ ਹੈ। ਹੁਣ ਨਿਗਾਹਾਂ ਟਿਕੀਆਂ ਹਨ ਅਗਲੀ ਸੁਣਵਾਈ ਤੇ ਅਤੇ ਨਾਲ ਹੀ ਕੇਂਦਰ ਸਰਕਾਰ ਦੇ ਜਵਾਬ ਦੇ ਉੱਤੇ ਵੀ। ਇਸ ਖਬਰ ਨੂੰ ਲੈ ਕੇ ਤੁਸੀਂ ਆਪਣੀ ਟਿੱਪਣੀ ਕਮੈਂਟਾਂ ਦੇ ਰਾਹੀਂ ਸਾਨੂੰ ਦੇ ਸਕਦੇ ਹੋ। ਹੋਰ ਜ਼ਿਆਦਾ ਅਪਡੇਟ ਦੇ ਲਈ ਬਣੇ ਰਹੋ PunjabNOW TV ਦੇ ਨਾਲ।